ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਪਿਆਰੇ ਦਰਸ਼ਕੋ, ਮੈਂ ਜੋ ਕੱਲ੍ਹ ਨੂੰ ਇੱਥੇ ਇੱਕ ਬਹੁਤ ਦੁਖਦਾਈ ਅਤੇ ਮੰਦਭਾਗੀ ਘਟਨਾ ਵਾਪਰੀ, ਉਸ ਸੰਬੰਧ 'ਚ ਤਸਵੀਰਾਂ ਦੇ ਰੂਪ ਵਿੱਚ ਇਹ ਸਾਰਾ ਅੱਖੀਂ ਡਿੱਠਾ ਹਾਲ ਜਿਹੜਾ ਜਿਹੜਾ ਉਸ ਸਮੇਂ ਦੋ ਜੋਖਮ ਜੋਖਮ ਭਰਿਆ ਜਿਹੜਾ ਸੀਨ ਸੀਗਾ, ਵਾਰਤਾਲਾਪ ਜਿਹੜਾ ਕਿ ਹਰ ਵਿਅਕਤੀ ਨੂੰ ਝੰਜੋੜ ਦੇਣ ਵਾਲਾ ਦ੍ਰਿਸ਼ ਸੀ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲਈ ਹਾਜ਼ਰ ਹੋਇਆ ਅਤੇ ਦੱਸਾਂਗਾ ਕਿ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਇਹ ਪਰਿਵਾਰ ਵੱਲੋਂ ਲੋਨ ਜਿਹੜਾ ਉਹ ਲਿਆ ਗਿਆ ਸੀ ਪਿਛਲੇ ਸਮੇਂ ਦੌਰਾਨ, ਜੋ ਕਿ ਕਈ ਹਾਲਾਤਾਂ ਮੁਤਾਬਕ ਉਹ ਲੋਨ ਜਿਹੜਾ ਸੀ ਉਹ ਵਾਪਸ ਕਰਨ ਵਿੱਚ ਦੇਰੀ ਹੋ ਗਈ ਅਤੇ ਬੈਂਕ ਵਾਲਿਆਂ ਨੇ ਆਪਣੀ ਨਿਯਮਾਂ ਮੁਤਾਬਕ ਕਾਰਵਾਈ ਕਰਦਿਆਂ ਇਸ ਘਰ ਨੂੰ ਖਾਲੀ ਕਰਾਉਣ ਲਈ ਸਿਵਲ ਪ੍ਰਸ਼ਾਸਨ ਅਤੇ ਬੈਂਕ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਮਦਦ ਲੈ ਕੇ ਜੰਦਰਾ ਸੀ ਜਿਹੜਾ ਪਰਿਵਾਰ ਜਿਹੜੇ ਘਰ ਦੇ ਵਿੱਚ ਅੰਦਰ ਰਹਿ ਰਿਹਾ ਸੀ, ਉਹਦਾ ਜੰਦਰਾ ਭੰਨ ਕੇ ਬੈਂਕ ਅਧਿਕਾਰੀਆਂ ਵੱਲੋਂ ਅਤੇ ਉਹਦੇ ਵਿੱਚ ਦਾਖਲ ਹੋ ਕੇ ਮਹਿਲਾਵਾਂ, ਬੱਚੇ ਰੋਂਦੇ ਅਤੇ ਘਰ ਦੇ ਮੁਖੀ ਜਿਹੜੇ ਸੀ ਉਹਨਾਂ ਨੂੰ ਬਾਹਰ ਕੀਤਾ ਗਿਆ। ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਇਨਸਾਨ ਖਾਲੀ ਹੱਥ ਆਇਆ ਅਤੇ ਖਾਲੀ ਹੱਥ ਚਲੇ ਜਾਣਾ, ਨਾ ਕੋਈ ਇਸ ਦੁਨੀਆ 'ਚ ਪੈਸੇ ਵਾਲਾ ਰਿਹਾ ਹੈ ਅਤੇ ਨਾ ਕਿਸੇ ਨੇ ਰਹਿਣਾ। ਇਹ ਜਿਹੜਾ ਇੱਕ ਹੱਥਾਂ ਦੀ ਮੈਲ ਅਤੇ ਥੋੜ੍ਹਾ ਬਹੁਤਾ ਕੁਦਰਤ ਦਾ ਪਲਟਾ ਪਲਟਵਾਰ ਕਾਰਨ ਅਜਿਹੇ ਹਾਲਾਤਾਂ ਵਿੱਚ ਵੀ ਪਰਿਵਾਰ ਨੂੰ ਵਿਚਰਨਾ ਪੈ ਰਿਹਾ ਹੈ, ਜੋ ਕਿ ਬਾਹਰ ਮੈਂ ਤਸਵੀਰ 'ਚ ਵਿਖਾ ਰਿਹਾ ਵੀ ਗਲੀ ਦੇ ਵਿੱਚ ਲੋਕ, ਆਂਢ ਗੁਆਂਢ, ਜਿਹੜਾ ਕਿ ਮੁਹੱਲਾ ਵਾਲੇ ਲੋਕ ਇਕੱਠੇ ਹੋਏ ਹਮਦਰਦ। ਜਿਸ ਸਮੇਂ ਬੱਚਿਆਂ ਨੂੰ ਘਰ ਤੋਂ, ਮਹਿਲਾਵਾਂ ਨੂੰ ਬਾਹਰ ਕੱਢਿਆ ਗਿਆ, ਉਸ ਸਮੇਂ ਇੱਕ ਬਹੁਤ ਹੀ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਅਤੇ ਇਸ ਤਰ੍ਹਾਂ ਇੱਕ ਜਲੀਲ ਹੋ ਕੇ ਕੱਢੇ ਜਾ ਰਹੇ ਪਰਿਵਾਰ ਨੂੰ ਦੇਖ ਕੇ ਹਰ ਵਿਅਕਤੀ ਵੇਖਣ ਵਾਲੇ ਦੀਆਂ ਅੱਖਾਂ ਜਿਹੜੀਆਂ ਸੀ ਉਹਨਾਂ ਦੇ ਵਿੱਚੋਂ ਹੰਝੂਆਂ ਦੀ ਝੜੀ ਲੱਗੀ ਦਿਖਾਈ ਦਿੱਤੀ। ਉਸ ਤੋਂ ਉਪਰੰਤ ਕੀ ਹੋਇਆ ਜੀ, ਸਾਰੀ ਕਾਰਵਾਈ ਕਰਨ ਤੋਂ ਉਪਰੰਤ ਤਾਲੇ ਲਗਾ ਦਿੱਤੇ ਗਏ ਅਤੇ ਜਿਹੜਾ ਪਰਿਵਾਰ ਸੀ ਓਨੇ ਚਿਰ ਤੱਕ ਉਹ ਘਰ ਤੋਂ ਬਾਹਰ ਕੀਤਾ ਜਾ ਚੁੱਕਾ ਸੀ, ਜਦੋਂ ਤੱਕ ਕਿ ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ, ਬੈਂਕ ਅਧਿਕਾਰੀ ਅਤੇ ਸਾਰਿਆਂ ਵੱਲੋਂ ਆਪਣੀ ਪ੍ਰਕਿਰਿਆ ਪੂਰੀ ਕਰਦਿਆਂ ਲੋਕ ਲਗਾ ਕੇ ਬੂਹੇ ਨੂੰ ਬੰਦ ਕਰਕੇ ਆਪਣੇ ਕਬਜ਼ੇ 'ਚ ਲੈ ਕੇ ਜਿਹੜੀਆਂ ਚਾਬੀਆਂ ਫੜਾਉਣ ਸਮੇਂ ਤੱਕ ਦੀਆਂ ਤਸਵੀਰਾਂ ਉਹ ਉਸੇ ਗੇਟ ਦੇ ਉੱਪਰ ਖਲੋ ਕੇ ਹੀ ਦਿੱਤੀਆਂ ਗਈਆਂ। ਇਸ ਸਮੇਂ ਤੋਂ ਉਪਰੰਤ ਜਦੋਂ ਇਸ ਪਰਿਵਾਰ ਦੀ ਤਰਸਯੋਗ ਹਾਲਤ ਅਤੇ ਮਜਬੂਰੀ ਵੇਖ ਕੇ ਪਬਲਿਕ ਇਕੱਠੀ ਹੋਈ, ਬਾਹਰ ਜਿੰਨੇ ਵੀ ਜੋ ਵੀ ਜੋ ਵੀ ਹਮਦਰਦ ਆਏ, ਇਸੇ ਸ਼ਹਿਰ ਤੋਂ ਪਬਲਿਕ ਦੇ ਵਿੱਚ ਇੱਕ ਸਮਾਜ ਸੇਵੀ ਸੰਸਥਾ ਜਿਹੜੀ ਕਿ ਪਬਲਿਕ ਜਨਤਾ ਸਰਕਾਰ ਇੰਡੀਆ ਤਾਨਾਸ਼ਾਹੀ ਰਵੱਈਏ ਦੇ ਹਰ ਜਗ੍ਹਾ 'ਤੇ ਵਿਰੋਧ ਕਰਨ ਵਾਲੀ ਇਹ ਸੰਸਥਾ ਉਹ ਵੀ ਪਹੁੰਚ ਚੁੱਕੀ ਸੀ। ਲੋਕਾਂ ਨੇ ਮਿਲ ਕੇ ਆਪਣੇ ਜਿਹੜੇ ਹੈਗੇ ਸੀ ਭਾਵਨਾਵਾਂ, ਸੋਚ ਸੀ, ਉਹਦੀ ਕਦਰ ਕਰਦਿਆਂ ਮੁੜ ਤੋਂ ਆਪਣੇ ਮੁਤਾਬਕ ਕਾਰਵਾਈ ਕਰਕੇ ਅਤੇ ਮੁੜ ਇਸ ਪਰਿਵਾਰ ਨੂੰ, ਛੋਟੇ ਛੋਟੇ ਬੱਚਿਆਂ ਨੂੰ ਗ੍ਰਹਿ ਪ੍ਰਵੇਸ਼ ਜਿਹੜਾ ਉਹ ਕਰਵਾਇਆ ਗਿਆ, ਜਿੱਥੇ ਕਿ ਦੱਬੇ ਕੁਚਲੇ ਲੋਕ, ਮਨੁੱਖੀ ਹੱਕਾਂ ਦੀ, ਅਧਿਕਾਰਾਂ ਦੀ ਉਲੰਘਣਾ, ਕਿਸੇ ਨਾਲ ਜ਼ਿਆਦਤੀ ਹੋਣਾ, ਕਿਸੇ ਨਾਲ ਕੁਛ ਵੀ ਜੱਗੋਂ ਤੇਰ੍ਹਵਾਂ ਵਰਤਾਵਾ ਹੋਣ ਸਮੇਂ ਅਕਸਰ ਹੀ ਇਹ ਜਨ ਜਨਤਾ ਸਰਕਾਰ ਇੰਡੀਆ ਨਾਂ ਦੀ ਜਥੇਬੰਦੀ ਜਿਹੜੀ ਪੂਰੇ ਵਿਸ਼ਵ ਭਰ ਵਿੱਚ ਕੰਮ ਕਰ ਰਹੀ ਹੈ, ਇਹਨਾਂ ਵੱਲੋਂ ਉਪਰਾਲਾ ਕਰਨ ਕਰਕੇ ਆਮ ਲੋਕਾਂ ਨੇ ਮਿਲ ਕੇ, ਸਮੂਹ ਲੋਕਾਂ ਨੇ ਇੱਕ ਪਬਲਿਕ ਦੇ ਰੂਪ ਵਿੱਚ, ਇੱਕ ਕਾਫੀ ਇਕੱਠ ਦੇ ਰੂਪ ਵਿੱਚ ਇਸ ਰੋ ਰਹੇ ਬੱਚਿਆਂ ਨੂੰ, ਬਿਲਕ ਰਹੇ ਮਾਤਾ ਪਿਤਾ ਨੂੰ, ਬਿਲਕ ਰਹੇ ਪਰਿਵਾਰ ਨੂੰ ਮੁੜ ਤੋਂ ਉਸ ਘਰ ਦੇ ਵਿੱਚ ਹੀ ਪ੍ਰਵੇਸ਼ ਕਰਵਾ ਦਿੱਤਾ ਗਿਆ ਅਤੇ ਭਰੋਸਾ ਦਿੱਤਾ ਕਿ ਜੋ ਵੀ ਕਾਨੂੰਨੀ ਪ੍ਰਕਿਰਿਆ ਹੋਵੇਗੀ ਉਸ ਵਿੱਚ ਵੀ ਇਸ ਤੋਂ ਅੱਗੇ ਪਬਲਿਕ ਅਤੇ ਇਹ ਸੰਸਥਾ ਉਹ ਇਸ ਪੀੜਤ ਪਰਿਵਾਰ ਦਾ ਪੂਰੀ ਤਰ੍ਹਾਂ ਸਹਿਯੋਗ ਦੇਵੇਗੀ। ਹਰ ਤਰ੍ਹਾਂ ਦੀ ਕਾਨੂੰਨੀ ਲੜਾਈ ਲੜਨ ਲਈ ਇਹਨਾਂ ਦੇ ਨਾਲ ਇਹ ਸੰਸਥਾ ਜਿਹੜੀ ਖੜ੍ਹੇਗੀ ਅਤੇ ਉਹਨਾਂ ਵੱਲੋਂ ਇੱਕ ਮੈਸੇਜ ਕਿਸੇ ਵੀ ਅਜਿਹੇ ਪਰਿਵਾਰ ਨਾਲ ਅਜਿਹਾ ਦੁਰਘਟਨਾ ਕਵਾਂਗੇ ਆਪਾਂ ਇਹਨੂੰ ਵੀ ਜੇ ਕੋਈ ਜਲੀਲਤਾ ਭਰਿਆ ਵਤੀਰਾ ਕੀਤਾ ਜਾਂਦਾ ਹੈ ਤਾਂ ਉਹ ਇਸ ਸੰਸਥਾ ਨਾਲ ਸੰਪਰਕ ਕਰੇ ਅਤੇ ਉਹਨੂੰ ਬਿਲਕੁਲ ਜਿਹੜਾ ਇੱਕ ਸੱਚਾਈ ਦੇ ਰਸਤੇ 'ਤੇ ਚੱਲ ਕੇ ਜੋ ਉਹਦੇ ਹੱਕ ਅਧਿਕਾਰ ਹਨ ਉਹ ਹਾਸਲ ਕਰਵਾਏ ਜਾਣਗੇ। ਅੰਤ ਵਿੱਚ ਮੇਰੇ ਵੱਲੋਂ ਫਿਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ, ਸਤਿ ਸ਼੍ਰੀ ਅਕਾਲ। ਹਾਂਜੀ।
सर, ये अपने सेवा सुरक्षा सहयोग के नाम पे जो अपने पुलिस जो कार्य कर रही है, तो ये जो मान लो बैंक वाले हैं, तो इनकी गुंडागर्दी इतनी दिख चुकी है। ये आज अंदर बैंक के अंदर बैठे और उनको घर से निकालने के लिए उन्होंने पहले बाहर से उनका गेट को तोड़ा गया है, फिर उनको अंदर से बाहर करने का जो कार्य कर रहे हैं, ये बिल्कुल ही इलीगल है।
ਹੂੰ ਬਸ ਜਾ।
और कल ही एक देहरादून के अंदर सात जने ने आत्मदाह किया था, तो वो भी कर्ज के मैटर से ही किया था।
ਇਹ ਕਿਆ ਰੌਲਾ ਕਿਆ ਹੈ?
इसके अंदर है जी, जनता सरकार मोर्चा जो संगठन है, जो हम वैध रुपए के अंदर इसको संविधान के अकॉर्डिंग एक एक रुपया देने को तैयार हैं और हम इन्होंने लिखित के अंदर सभी कुछ को दस्तावेज लगा रखे हैं बैंक को और
ਹੂੰ ਹੂੰ ਹੂੰ
ਮਗਰ ਕਿੱਥੇ ਜਾਏਗਾ ਹੁਣ?
जितने भी एसएसपी को, डीसी साहब को और भी हमने आरबीआई तक दस्तावेज लगा रखे हैं।
ਜਾਊਂਗਾ, ਮੈਨੂੰ ਕੰਮ ਕਰ ਲੈਣ ਦੇ ਯਾਰ, ਤੂੰ ਪਰੇ ਹੋ ਜਾ ਹੁਣ। ਹਾਂ
तो इनका जो संशय पैदा हुई है बैंकों के, चौंतीस लाख करोड़ रुपए की जो करेंसी है और दो सौ पंद्रह लाख करोड़ तक के इन्होंने लोन दे रखे हैं जनता को।
ਹੂੰ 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 ਹੂੰ
और जब तक पैसे पटाएंगे कैसे जनता है, क्योंकि जो करेंसी है वो तो चौंतीस लाख करोड़ ही है और दो सौ पंद्रह लाख करोड़ तक के इन्होंने लोन बांट रखे हैं, तो वो जनता कैसे दे पाएगी?
ਹੂੰ ਹੂੰ ਹੂੰ
क्योंकि लॉकडाउन जनता की वजह से नहीं लगा, वो भी सरकार की कमियों से लगा।
ਹੂੰ
और उसके बाद में जो कोरोना काल आए और लोगों की जो स्थिति है तो वो बहुत ज़्यादा नाजुक है।
ਹੂੰ।
इस वक्त वो भर पाने में असमर्थ है और उनका रोटी कपड़ा और मकान का जो हनन किया जा रहा है। एक तरफ तो बोलते हैं कि रोटी कपड़ा और मकान का कोई भी कोर्ट हनन नहीं कर सकती और आज।